Gurpreet Singh Bhullar, ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ, ਸ਼੍ਰੀ ਆਲਮ ਜੀ DCP law and order, Ravinderpal Singh ji DCP investigation ਤੇ ਜਗਜੀਤ ਸਿੰਘ ਵਾਲੀਆ ਡੀਸੀਪੀ ਸਿਟੀ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਕਿ ਮਾੜੇ ਭੈੜੇ ਪੁਰਸ਼ਾਂ ਦੇ ਅਗੇਂਸਟ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਅੰਤਰਗਤ ਇੱਕ 12-13 ਤਰੀਕ ਨੂੰ ਦਰਮਿਆਨੀ ਰਾਤ ਨੂੰ ਮਜੀਠਾ ਰੋਡ ਫਲਾਈਓਵਰ ਦੇ ਲਾਗੋਂ ਇੱਕ ਸਵਿਫਟ ਕਾਰ ਖੋਹੀ ਗਈ ਸੀਗੀ, ਜੇ ਉਹਦੇ ਨਾਲ ਨਾਲ ਇੱਕ ਮੋਬਾਈਲ ਫੋਨ ਆਈਫੋਨ ਤੇ ਇੱਕ 10,000 ਰੁਪਇਆ ਤੇ ਸੋਨੇ ਦੀ ਚੇਨ ਵੀ ਖੋਹ ਕੇ ਲੈ ਗਏ ਸੀਗੇ, ਜਿਹਦੇ ਤਹਿਤ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਤੇ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਇੱਕ ਅਭਿਸ਼ੇਕ, ਇੱਕ ਰੋਹਿਤ, ਹਿਮਾਂਸ਼ੂ ਅਤੇ ਗੁਰਕੀਰਤ ਨਾਂ ਦੇ ਚਾਰ ਵਿਅਕਤੀਆਂ ਨੂੰ ਮਹਾਰਾਜਾ ਪੈਲੇਸ ਲਾਗੋਂ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਮੁੱਢਲੀ ਪੁੱਛਗਿੱਛ ਦੇ ਵਿੱਚ ਇਹਨਾਂ ਤੋਂ ਪਤਾ ਕੀਤਾ ਗਿਆ ਕਿ ਇਹ ਚਾਰੇ ਜਾਣੇ ਜਿਹੜੇ ਆ, ਇਹ 21 ਤੋਂ 23 ਸਾਲ ਦੀ ਉਮਰ ਦੇ ਵਿੱਚ ਹਨ ਅਤੇ ਗੁਰਦਾਸਪੁਰ ਏਰੀਏ ਦੇ ਅਤੇ ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਹਨ ਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਲਿਆ ਗਿਆ ਹੈ ਤੇ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਪਹਿਲੇ?
ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹਾਲੇ ਤੱਕ ਸਾਹਮਣੇ ਨਹੀਂ ਆਇਆ ਜੀ।
ਗੁਰਦਾਸਪੁਰ ਦੇ ਰਹਿਣ ਵਾਲੇ ਕ੍ਰਾਈਮ ਅੰਮ੍ਰਿਤਸਰ ਕਰਕੇ ਕਰਦੇ ਪਏ ਨੇ ਜੀ, ਕਰਨਾ ਕਿਸੇ ਨੇ ਕਾਰ ਕਿੱਥੇ ਵਰਤਣੀ ਸੀ?
ਨਹੀਂ, ਵਰਤਣੀ ਤਾਂ ਇਹ ਹਲੇ ਪੁੱਛਗਿੱਛ ਕਰ ਰਹੇ ਆ ਕੀ ਹੈ, ਪਰ ਇੱਥੇ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਤੇ ਇਹਨਾਂ ਨੇ ਉਸੇ ਵੇਲੇ ਉਹ ਕਾਰਵਾਈ ਨੂੰ ਅੰਜਾਮ ਦਿੱਤਾ। ਇਹਨਾਂ ਦੀ 21 ਤੋਂ 23 ਸਾਲ ਦੇ ਵਿੱਚ ਆ, 20 ਸਾਲ ਦੇ ਵੀ ਹੈਗੇ।
ਹੋਰ ਵੀ ਪਰਚੇ ਦਰਜ ਜੀ ਇਹਨਾਂ ਦੇ?
ਨਹੀਂ, ਹੋਰ ਨਹੀਂ ਹੈਗੇ।
ਪੜ੍ਹਦੇ ਨੇ, ਕੀ ਕਰਦੇ ਨੇ?
ਇਹ ਦੋ ਜਾਣੇ ਪੜ੍ਹਦੇ ਨੇ ਇਹਦੇ 'ਚ ਤੇ ਦੋ ਜਾਣੇ ਜਿਹੜੇ ਬਾਹਰੋਂ ਆਏ ਆ, ਇੱਕ ਬਹਿਰੀਨ ਤੋਂ ਆਇਆ, ਇੱਕ ਸਾਊਦੀ ਅਰਬ ਚੋਂ ਆਇਆ ਸੀਗਾ।
ਫੈਮਿਲੀ ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦੀ? ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ?
ਫੈਮਿਲੀ ਨਾਰਮਲ ਬੈਕਗ੍ਰਾਉਂਡ ਦੇ ਆ ਜੀ। ਕੰਮ ਕਰ
ਸਰ, ਕਾਰ ਖੋਹਣ ਦੇ ਮਗਰ ਇਹਨਾਂ ਦਾ ਕੀ ਮੰਤਵ ਹੈਗਾ ਸੀ?
ਕਾਰ ਖੋਹਣ ਦਾ ਬਸ ਇੱਕ ਬਸ ਈਜ਼ੀ ਮਨੀ ਸੀਗੀ ਜੀ, ਉਹ ਕਾਰ ਵੇਚਣੀ ਸੀਗੀ ਇਹਨਾਂ ਨੇ।
ਸਰ, ਕਿਸ ਤਰੀਕੇ ਦੇ ਨਾਲ ਇਹਨਾਂ ਨੇ ਕਾਰ ਸਨੈਚ ਕੀਤੀ ਸੀ ਉਹਨਾਂ ਕੋਲੋਂ?
ਇਹ ਪਿਸਟਲ ਦੀ ਨੋਕ ਤੇ ਕੀਤੀ ਸੀ ਜੀ।
ਸਰ, ਉਹ ਪਿਸਟਲ ਵੀ ਬਰਾਮਦ ਹੋ
ਉਹ ਹਲੇ ਹੋਣੀ ਹੈ ਜੀ, ਉਹ ਹਲੇ ਕਰ ਰਹੇ ਨੇ। ਹਾਂਜੀ।
ਅੱਛਾ ਜੀ। ਹੁਣ ਤੱਕ ਸਰ ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕੇ?
ਇਹ ਕੋਈ ਵਾਰਦਾਤ ਨਹੀਂ ਕੀਤੀ ਜੀ ਹਲੇ ਤੱਕ, ਇਹ ਪਹਿਲੀ ਵਾਰਦਾਤ ਹੈ ਇਹਨਾਂ ਦੀ,
ਸਰ, ਪਿਸਟਲ ਜਿਹੜੀ
ਸਰ, ਰਿਵਾਲਵਰ ਆਪਣਾ ਹੈ ਕਿ ਇਲੀਗਲ ਜੀ?
ਪਹਿਲਾਂ ਹੀ ਹੈ। ਹਾਂਜੀ,
ਰਿਵਾਲਵਰ ਇਲੀਗਲ ਹੈ?
ਜਿਹੜਾ ਪਿਸਟਲ ਜਿਹੜਾ ਇਲਜ਼ਾਮ ਲਗਾਇਆ ਗਿਆ ਜੀ, ਵੈਪਨ ਜਿਹੜਾ ਲਾਇਸੈਂਸੀ ਹੈ ਜਾਂ ਗੈਰ ਲਾਇਸੈਂਸੀ?
ਪਿਸਟਲ ਸੀਗਾ ਜੀ। ਹਾਂਜੀ। ਨਹੀਂ, ਗੈਰ ਲਾਇਸੈਂਸੀ ਹੋਏਗਾ ਜੀ।
ਸਰ, ਇਹਨਾਂ ਦਾ ਜਿਹੜਾ ਮੋਡ ਆਫ ਆਪਰੈਂਡੀ ਕੀ ਸੀ ਸਨੈਚ ਕਰਨ ਦਾ?
ਦੇਖੋ, ਪਹਿਲਾਂ ਹੀ ਪਹਿਲੀ ਵਾਰਦਾਤ ਕੀਤੀ ਹੈ ਇਹਨਾਂ ਨੇ ਤੇ ਉਹ ਪਿਸਟਲ ਦੀ ਨੋਕ ਤੇ ਕਰ ਲਈ ਹੈ। ਬਸ ਪੈਸੇ ਪੈਸੇ ਦੀ ਲੋੜ ਸੀਗੀ।
ਕਿਸੇ ਨੂੰ ਇੰਜਰ ਵੀ ਕੀਤਾ ਸੀ ਸਰ ਇਹਨਾਂ ਨੇ?
ਨਹੀਂ, ਕੁਛ ਨਹੀਂ ਹੋਇਆ, ਇੰਜਰਡ ਨਹੀਂ ਕੀਤਾ, ਬਸ ਦਿਖਾਇਆ ਤੇ ਖੋਹ ਕੇ ਲੈ ਗਏ।
ਕਿੰਨੇ ਲੋਕ ਜਿਹੜੇ ਨੇ ਇਹਦੇ ਵਿੱਚ ਸ਼ਾਮਲ ਹੈ?
ਚਾਰ ਜਾਣੇ ਜੀ ਟੋਟਲ, ਚਾਰੇ ਕਾਬੂ ਕਰ ਲਏ।
ਚਾਰੇ ਕਾਬੂ ਕਰ ਹੋਰ ਵੀ ਹੋ ਸਕਦਾ ਨਾਲ ਕੋਈ?
ਇਹ ਹਾਂਜੀ, ਹੋਏਗਾ ਜੀ, ਹੋਰ ਵੀ ਹੋਏਗਾ। ਉਹ ਪਿਸਟਲ ਹਲੇ ਰਿਕਵਰ ਕਰਨੀ ਬਾਕੀ ਹੈ, ਉਸ ਤੋਂ ਪਤਾ ਲੱਗ ਜਾਏਗਾ।
ਕਾਰ ਬਰਾਮਦ ਹੋ ਗਈ?
ਕਾਰ ਬਰਾਮਦ ਹੋ
ਸਰ, ਪਿਸਟਲ ਕਿੱਥੋਂ ਲਈ ਗਈ, ਕੁਛ ਆਇਆ ਸਾਹਮਣੇ?
ਇਹ ਹਲੇ ਆਊਗੀ ਜਦੋਂ ਪਿਸਟਲ ਪਤਾ ਲੱਗੇਗਾ ਜੀ।
ਸਰ, ਕਾਰ ਕਿੱਥੋਂ ਬਰਾਮਦ ਕੀਤੀ ਗਈ?
ਇਹ ਚੰਡੀਗੜ੍ਹ ਤੋਂ ਜੀ।
ਸਰ, ਨਸ਼ਾ ਨੁਸ਼ਾ ਤਾਂ ਨਹੀਂ ਕਰਦੇ?
ਨਹੀਂ, ਨਸ਼ਾ ਨਹੀਂ ਹਲੇ, ਨਸ਼ੇ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ।
ਸਰ, ਚੰਡੀਗੜ੍ਹ ਤੋਂ ਤੁਸੀਂ ਕਿਹਾ ਕਾਰ ਬਰਾਮਦ ਕੀਤੀ ਹੈ, ਇਹਨਾਂ ਨੇ ਉਹਦਾ ਕੋਈ ਨੰਬਰ ਚੇਂਜ ਕੀਤਾ ਸੀ ਕਾਰ?
ਨਹੀਂ, ਨੰਬਰ ਕੋਈ ਚੇਂਜ ਨਹੀਂ ਕੀਤਾ।
ਪਹਿਲੇ ਸੇਮ ਨੰਬਰ ਤੇ ਚਲਾ ਰਹੇ ਸੀ?
ਹਾਂਜੀ।
ਨਹੀਂ, ਇਹਨਾਂ ਕੋਲ ਕੋਈ ਜਾਲੀ ਪਲੇਟ ਵੀ ਮਿਲੀ, ਨੰਬਰ ਪਲੇਟ ਮਿਲੀ?
ਨਹੀਂ, ਜਾਲੀ ਨੰਬਰ ਪਲੇਟ ਨਹੀਂ।
ਸਰ, ਇਹਨਾਂ ਨੇ ਕਾਰ ਨੂੰ ਵੇਚਿਆ ਸੀ ਕਿ ਸੇਲ ਸੇਲ
ਨਾਲੇ ਕੁਝ ਨਹੀਂ ਕੀਤਾ ਸੀ ਜੀ, ਹਲੇ ਉਸ ਤਰ੍ਹਾਂ ਹੀ ਰੱਖੀ ਸੀ।
ਖੁਦ ਹੀ ਚਲਾ ਰਹੇ ਸੀ ਉੱਥੇ?
ਹਾਂਜੀ।
ਠੀਕ ਹੈ।